ਇਹ ਦੇਖੋ ਕਿ ਬਹੁਤ ਸਾਰਾ ਸੁਸਾਇਟੀ ਇਹ ਜਿਹੜੀ ਕੰਮ ਕਰ ਰਹੀ ਆ ਵਾਤਾਵਰਨ ਵਾਸਤੇ, ਬੱਚਿਆਂ ਵਾਸਤੇ ਔਰ ਧਰਤੀ ਦੇ ਉੱਤੇ ਕੁਛ ਨਵਾਂ ਲਿਆਉਣ ਵਾਸਤੇ, ਸਾਡੀ ਜਨਰੇਸ਼ਨ ਨੂੰ ਸਮਝਾਉਣ ਵਾਸਤੇ, ਉਹ ਬਹੁਤ ਵਧੀਆ ਉਪਰਾਲਾ। ਔਰ ਮੈਂ ਫਸਟ ਟਾਈਮ ਦੇਖਿਆ ਇਹਨਾਂ ਦਾ, ਜੋ ਸਕਰੀਨ ਉੱਪਰ ਦੇਖਿਆ ਉਹਦੇ ਨਾਲੋਂ ਸਾਨੂੰ ਕੁਛ ਐਕਸਪੀਰੀਅੰਸ ਵੀ ਸਾਡੇ ਨਾਲ ਐਸੇ ਹੋਏ ਨੇ ਜਿਨ੍ਹਾਂ ਨੂੰ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰਨਾ ਚਾਹੁੰਦਾ। ਔਰ ਦੇਖਿਆ ਜਾਵੇ ਤੇ ਜਿਹੜੇ ਛੋਟੇ ਬੱਚੇ ਆ, ਜਿਸ ਤਰ੍ਹਾਂ ਕਹਿੰਦੇ ਕਿ ਰੈਗਿੰਗ ਹੈ, ਰੈਗਿੰਗ ਹੁੰਦੀ ਕੀ ਹੈ? ਸਾਡੇ ਪੇਰੈਂਟਸ ਸਾਡੇ ਵਾਸਤੇ ਇੰਨਾ ਕੁਛ ਕਰਦੇ ਆ, ਬੇਟੇ ਅੱਗ ਵਿੱਚ ਹੱਥ ਨਹੀਂ ਪਾਉਣਾ, ਇਹ ਚੀਜ਼ ਜਿਹੜੀ ਹੈ ਇਹ ਚੁਭੇਗੀ, ਇੰਨਾ ਸੱਟ ਲੱਗੇਗੀ, ਇਹ ਤੁਹਾਨੂੰ ਸਾੜ ਦੇਵੇਗੀ। ਉਹ ਜਿਹੜੀਆਂ ਆਦਤਾਂ ਉਹ ਸਾਡੇ ਪੇਰੈਂਟਸ, ਸਾਡੇ ਟੀਚਰ ਸਾਹਿਬਾਨ, ਸਾਡਾ ਸਮਾਜ, ਸਾਡਾ ਘਰ, ਉਹਦੇ ਵਿੱਚ ਬੜਾ ਰੋਲ ਪਲੇ ਕਰਦੇ। ਤੇ ਜਦੋਂ ਸਾਡੇ ਭੈਣ ਭਾਈ ਆਪਸ ਵਿੱਚ, ਉਹਨਾਂ ਨੂੰ ਲੱਗਦਾ ਹੈ ਕਿ ਵੱਡੇ ਭਾਈ ਨਾਲ, ਸਿਸਟਰ ਸਮਝਦੀ ਹੈ ਕਿ ਵੱਡੇ ਭਾਈ ਨਾਲ ਮੇਰੇ ਪੇਰੈਂਟਸ ਜ਼ਿਆਦਾ ਕਰਦੇ ਆ, ਜਾਂ ਛੋਟਾ ਬ੍ਰਦਰ ਸਮਝਦਾ ਕਿ ਮੇਰੀ ਸਿਸਟਰ ਨਾਲ ਮੇਰੇ ਪੇਰੈਂਟਸ ਜ਼ਿਆਦਾ ਕਰਦੇ, ਮੇਰੇ ਨਾਲ ਘੱਟ ਕਰਦੇ। ਇਹਦੇ ਨਾਲ ਮਾਂ ਪਿਓ ਦਾ ਜਿਹੜਾ ਰੋਲ ਪਲੇ ਕਰਦਾ ਕਿ ਉਹ ਬੱਚਿਆਂ ਦੀ ਇਸ ਚੀਜ਼ ਨੂੰ ਸਮਝੇ ਕਿ ਬੱਚੇ ਚਾਹੁੰਦੇ ਕੀ ਹੈ। ਜਦੋਂ ਅਸੀਂ ਬੱਚੇ ਦੇ ਦੋਸਤ ਬਣ ਗਏ ਨਾ, ਉਹਦੀਆਂ ਗੱਲਾਂ ਸੁਣਨੀਆਂ ਸ਼ੁਰੂ ਕਰ ਦਿੱਤੀਆਂ। ਜ਼ਰੂਰੀ ਨਹੀਂ ਗਾ ਕਿ ਤੁਹਾਡਾ ਰਿਐਕਟ ਗੁੱਸੇ ਵਾਲਾ ਹੋਵੇ ਜਾਂ ਥੱਪੜ ਵਾਲਾ ਹੋਵੇ, ਲੇਕਿਨ ਬੱਚੇ ਦੀ ਗੱਲ ਸੁਣਨੀ ਸ਼ੁਰੂ ਕਰ ਦਿਓ। ਤੁਹਾਡਾ ਬੱਚਾ ਤੁਹਾਡੇ ਦੋਸਤ ਦੀ ਤਰ੍ਹਾਂ ਤੁਹਾਡੇ ਨਾਲ ਜਦੋਂ ਗੱਲ ਕਰਨੀ ਸ਼ੁਰੂ ਕਰ ਦੇਗਾ, ਇਹ ਸਮਝੋ ਬੱਚਾ ਤੁਹਾਡਾ ਅੱਜ ਤੋਂ ਤੁਹਾਡੀਆਂ ਗੱਲਾਂ ਸਿੱਖਣੀਆਂ ਸ਼ੁਰੂ ਹੋ ਗਿਆ। ਅਸੀਂ ਕਹਿੰਦੇ ਹਾਂ ਕਿ ਰੈਗਿੰਗ, ਰੈਗਿੰਗ ਜਿਹੜੀ ਹੈ ਉਹ ਸਾਡੇ ਜੇ ਘਰ ਦੇ ਵਿੱਚ ਸਾਨੂੰ ਸਿਖਾਈ ਜਾਂਦੀ ਆ, ਸਾਨੂੰ ਉਹਦੇ ਵਿੱਚ ਇਹ ਸਿੱਖਣ ਦਾ ਮੌਕਾ ਮਿਲਦਾ। ਜੇ ਰੈਗਿੰਗ ਨਹੀਂ ਹੁੰਦੀ ਤੇ ਬੱਚਾ ਸਿੱਖ ਵੀ ਨਹੀਂ ਸਕਦਾ। ਇਹ ਤੁਸੀਂ ਦੇਖ ਲਿਓ, ਕਈ ਬੱਚੇ ਐਸੇ ਨੇ ਉਹ ਰੈਗਿੰਗ ਦੇ ਵਿੱਚੋਂ ਨਿਕਲ ਕੇ ਤੇ ਇੱਕ ਐਸੇ ਪਰਫੈਕਟ ਇਨਸਾਨ ਬਣਦੇ ਨੇ। ਕਿਉਂ? ਕਿਉਂਕਿ ਉਹਨਾਂ ਮਾਂ ਪਿਓ ਨੇ, ਪੇਰੈਂਟਸ ਨੇ ਉਹਨਾਂ ਦੁਆਲੇ ਐਸੀ ਵਾੜ ਲਾਈ ਹੁੰਦੀ ਆ ਕਿ ਬੱਚੇ ਤੇ ਰੈਗਿੰਗ ਦਾ ਕੋਈ ਅਸਰ ਨਹੀਂ ਹੁੰਦਾ। ਲੇਕਿਨ ਜਿਹੜੇ ਜੂਨੀਅਰ ਬੱਚੇ ਨੇ ਉਹ ਸੀਨੀਅਰ ਸਾਹਮਣੇ ਆਪਣੇ ਆਪ ਨੂੰ ਜੋ ਸਮਰਪਿਤ ਕਰ ਦਿੰਦੇ ਆ, ਕਈਆਂ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਰੈਗਿੰਗ ਹੁੰਦੀ ਕੀ, ਕਿਉਂਕਿ ਉਹ ਸਮਝਦੇ ਆ ਕਿ ਇਹ ਇੱਕ ਜ਼ਿੰਦਗੀ ਦਾ ਪਾਰਟ ਹੈ।
ਲੇਕਿਨ ਜੇ ਸਾਡੇ ਪੇਰੈਂਟਸ ਨੇ, ਸਾਡੇ ਟੀਚਰ ਸਾਹਿਬਾਨ ਨੇ ਸਾਨੂੰ ਛੋਟੀ ਏਜ ਤੋਂ ਇਹਦਾ ਸਮਝਾਉਣਾ ਸ਼ੁਰੂ ਕੀਤਾ ਹੋਏਗਾ ਤੇ ਅਸੀਂ ਇਸ ਰੈਗਿੰਗ ਤੋਂ ਬਚ ਸਕਦੇ ਹਾਂ। ਕਈ ਐਸੇ ਸੀਨੀਅਰ ਜਿਹੜੇ ਰੈਗਿੰਗ ਕਰਦੇ ਆਏ ਨੇ, ਉਹ ਕਈਆਂ ਨਾਲ ਕਰ ਚੁੱਕੇ ਨੇ, ਲੇਕਿਨ ਜਦੋਂ ਤੁਹਾਡੇ ਨਾਲ ਹੋਣ ਲੱਗਦੀ ਆ, ਤੁਸੀਂ ਉਹਦਾ ਰਿਐਕਟ ਕਰਦੇ ਹੋ। ਕਈ ਲੋਕ ਨੇ ਉਹਨੂੰ ਸਹਿਣ ਕਰ ਜਾਂਦੇ ਨੇ, ਇੱਕ ਵਾਰੀ ਹੋ ਗਈ, ਦੋ ਵਾਰੀ ਹੋ ਗਈ, ਤਿੰਨ ਵਾਰੀ ਹੋ ਗਈ। ਜਦੋਂ ਤੁਸੀਂ ਉਹਦਾ ਵਿਰੋਧਤਾ ਨਹੀਂ ਕਰਦੇ, ਉਹਦੇ ਖਿਲਾਫ ਨਹੀਂ ਜਾਂਦੇ, ਓਨਾ ਚਿਰ ਤੱਕ ਉਹ ਰੈਗਿੰਗ ਤੁਹਾਡੇ ਰੁਕਣੀ ਨਹੀਂ। ਉਸ ਇਨਸਾਨ ਨੂੰ ਜਿਹੜਾ ਤੁਹਾਡੇ ਨਾਲ ਕਰ ਰਿਹਾ, ਜੇ ਤੁਸੀਂ ਉਹਨੂੰ ਕਹਿ ਦੇਵੋਗੇ ਤੇ ਕੁਛ ਅਸਰ ਹੋ ਸਕਦਾ। ਜੇ ਬਾਰ-ਬਾਰ ਨਹੀਂ ਰੁਕਦਾ ਕਹਿਣ ਤੇ, ਤੁਸੀਂ ਜਿਹੜੀ ਕਾਲਜ ਪ੍ਰਬੰਧਕ ਕਮੇਟੀ ਹੈ ਜਾਂ ਉੱਥੋਂ ਦਾ ਸਟਾਫ ਹੈ ਜਾਂ ਪ੍ਰਿੰਸੀਪਲ ਹੈ, ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ। ਜੇ ਉਹ ਵੀ ਯੂਨੀਵਰਸਿਟੀ ਜਾਂ ਕਾਲਜ ਉਹਦੇ ਖਿਲਾਫ ਅਗੇਂਸਟ ਨਹੀਂ ਜਾ ਰਿਹਾ ਤੇ ਤੁਸੀਂ ਥਾਣੇ ਦੀ ਸਪੋਰਟ ਲੈ ਸਕਦੇ ਹੋ। ਲੇਕਿਨ ਥਾਣੇ ਦੀ ਸਪੋਰਟ ਲੈਣ ਤੋਂ ਪਹਿਲਾਂ ਇੱਕ ਐਂਟੀ ਰੈਗਿੰਗ ਕਮੇਟੀ ਹੁੰਦੀ ਹੈ, ਇੱਕ ਐਂਟੀ ਰੈਗਿੰਗ ਸੈੱਲ ਹੁੰਦਾ, ਇੱਕ ਐਂਟੀ ਰੈਗਿੰਗ ਸਕੁਆਡ ਹੁੰਦਾ, ਅਸੀਂ ਉਹਨਾਂ ਕੋਲ ਕੰਪਲੇਂਟ ਕਰ ਸਕਦੇ। ਫਿਰ ਉਸ ਤੋਂ ਬਾਅਦ 'ਚ ਅਸੀਂ FIR ਦਰਜ ਕਰਵਾ ਸਕਦੇ। ਤੁਸੀਂ ਦੇਖਿਓ ਕਿ 2000 ਸ਼ਾਇਦ 18 ਤੋਂ ਲੈ ਕੇ ਤੇ 22, 23 ਤੱਕ 25 ਮੌਤਾਂ ਹੋ ਗਈਆਂ ਰੈਗਿੰਗ ਦੇ ਦੌਰਾਨ। ਪਹਿਲੇ ਬਹੁਤ ਜ਼ਿਆਦਾ ਸੀਗੀਆਂ, ਹੁਣ ਜਿੰਨੀਆਂ ਯੂਨੀਵਰਸਿਟੀਆਂ, ਜਿੰਨੇ ਕਾਲਜ, ਉਹਨਾਂ 'ਚ ਪੱਕਾ ਬੈਨ ਲਗਾਇਆ ਹੋਇਆ। ਲੇਕਿਨ ਕਾਲਜ, ਯੂਨੀਵਰਸਿਟੀ ਉਹ ਇਸ ਰੈਗਿੰਗ ਨੂੰ ਦਬਾਉਂਦੇ ਨੇ ਕਿ ਸਾਡੇ ਸਕੂਲ ਦਾ ਨਾਮ ਬਦਨਾਮ ਹੋਏਗਾ ਜਾਂ ਸਾਡਾ ਨਾਮ ਆ ਗਿਆ, ਅਸੀਂ ਕਿਤੇ ਨਾ ਕਿਤੇ ਸਾਡਾ ਜਿਹੜਾ ਸਕੂਲ ਦੇ ਵਿੱਚ ਐਡਮਿਸ਼ਨ ਆ, ਉਹਦੇ ਉੱਤੇ ਅਸਰ ਹੋਏਗਾ। ਜੇ ਸਾਨੂੰ ਪਤਾ ਹੋਏਗਾ ਅਸੀਂ ਜਾਣਾ ਕਿਸੇ ਪਾਸੇ ਆ, ਜੇ ਅਸੀਂ ਉਸ ਪ੍ਰਿੰਸੀਪਲ ਸਾਹਿਬ ਨੂੰ ਜਾਂ ਉਸ ਮੈਨੇਜਮੈਂਟ ਕਮੇਟੀ ਨੂੰ ਇਸ ਗੱਲ ਦਾ ਗਿਆਨ ਕਰਵਾਵਾਂਗੇ ਤੇ ਉਹਦੇ ਖਿਲਾਫ ਸਖਤ ਐਕਸ਼ਨ ਲੈਣਗੇ। ਕਿਉਂਕਿ ਜਦੋਂ ਅਸੀਂ ਸਹਿਣ ਕਰਨਾ ਸਿੱਖ ਜਾਂਦੇ ਹਾਂ ਨਾ, ਉਦੋਂ ਹੀ ਸਾਡੇ ਉੱਤੇ ਉਹ ਭਾਰ ਪੈਣਾ ਸ਼ੁਰੂ ਹੁੰਦਾ। ਜਿਸ ਬੱਚੇ ਕੋਲ, ਜਿਸ ਤਰ੍ਹਾਂ ਛੋਟੇ ਬੱਚੇ ਆ, ਜੇ ਤੁਹਾਨੂੰ ਲੱਗਦਾ ਹੈ ਕਿ ਸਾਨੂੰ ਕੋਈ ਪ੍ਰੋਬਲਮ ਹੈ, ਆਪਣੇ ਟੀਚਰ ਸਾਹਿਬਾਨ ਨਾਲ, ਆਪਣੇ ਪੇਰੈਂਟਸ ਨਾਲ, ਆਪਣੇ ਕਿਸੇ ਚੰਗੇ ਦੋਸਤ ਨਾਲ ਤੁਸੀਂ ਉਹ ਗੱਲ ਸ਼ੇਅਰ ਕਰ ਸਕਦੇ ਹੋ। ਕਿਉਂਕਿ ਕਦੀ ਵੀ ਜਦੋਂ ਕ੍ਰਾਈਮ ਹੋਣ ਲੱਗਦਾ ਨਾ, ਤੁਸੀਂ ਸਾਵਧਾਨ ਇੰਡੀਆ ਦੇਖਿਆ, ਕ੍ਰਾਈਮ ਪੈਟਰੋਲ ਦੇਖਿਆ, ਉਹਦੇ ਵਿੱਚ ਇਹ ਚੀਜ਼ਾਂ ਸਟਾਰਟਿੰਗ ਤੇ ਦਿਖਾਈਆਂ ਜਾਂਦੀਆਂ ਕਿ ਸਾਨੂੰ ਜਦੋਂ ਵੀ ਕੋਈ ਕ੍ਰਾਈਮ ਸਟਾਰਟ ਹੋਣ ਲੱਗਦਾ, ਸਾਨੂੰ ਪਤਾ ਨਹੀਂ ਲੱਗਦਾ ਕਿ ਇਹਦਾ ਮੈਂ ਰਿਐਕਟ ਕਿਸ ਤਰ੍ਹਾਂ ਕਰਾਂ। ਜੇ ਮੈਂ ਆਪਣੇ ਪੇਰੈਂਟਸ ਨਾਲ ਗੱਲ ਕੀਤੀ, ਕਈ ਪੇਰੈਂਟਸ ਵੀ ਐਸੇ ਹੁੰਦੇ ਨੇ, ਉਹ ਬੱਚੇ ਦਾ ਹੀ ਕਸੂਰ ਕੱਢਦੇ, ਲੇਕਿਨ ਬੱਚੇ ਦੇ ਨਾਲ ਜੇ ਅਸੀਂ ਦੋਸਤ ਬਣ ਜਾਈਏ, ਉਹਦੀ ਗੱਲ ਸੁਣੀਏ ਧਿਆਨ ਦੇ ਨਾਲ, ਤੇ ਅਸੀਂ ਬਹੁਤ ਸਾਰੇ ਐਸੇ ਇੰਸੀਡੈਂਟ ਤੋਂ ਬਚ ਸਕਦੇ ਹਾਂ। ਬੱਚੇ ਦੇ ਦੋਸਤ ਬਣ ਕੇ ਅਸੀਂ ਬੱਚੇ ਦੇ ਨਾਲ ਖੜ੍ਹੇ ਹੋ ਕੇ ਅਸੀਂ ਉਸ ਦੁਵਿਧਾ ਵਿੱਚੋਂ ਕੱਢ ਸਕਦੇ ਹਾਂ। ਜਿਸ ਤਰ੍ਹਾਂ ਕਿ ਸਰ ਨੇ ਦੱਸਿਆ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਐਸੇ ਸੁਸਾਈਡ ਤੱਕ ਪਹੁੰਚ ਜਾਂਦੇ ਨੇ। ਉਹ ਕਿਉਂ ਹੁੰਦਾ ਹੈ? ਮੰਨ ਲਓ ਉੱਥੋਂ ਦਾ ਵਾਤਾਵਰਨ ਸਹੀ ਨਹੀਂ ਹੈਗਾ, ਉੱਥੋਂ ਦਾ ਵੈਦਰ ਠੀਕ ਨਹੀਂ ਹੈਗਾ, ਉੱਥੋਂ ਦਾ ਆਲਾ ਦੁਆਲਾ ਸਿਸਟਮ ਠੀਕ ਨਹੀਂ ਹੈਗਾ, ਲੇਕਿਨ ਸਾਡੇ ਕੋਲ ਜੇ ਉਹ ਪਾਵਰ, ਸਾਡੇ ਕੋਲ ਜੇ ਐਨਰਜੀ, ਸਾਡੇ ਕੋਲ ਵੇਵਸ, ਪੋਜ਼ਿਟਿਵ ਵੇਵਸ ਜੇ ਹੋਣਗੀਆਂ ਤੇ ਕੋਈ ਬਾਹਰ ਦੀ ਚੀਜ਼ ਸਾਡੇ ਉੱਤੇ ਅਸਰ ਨਹੀਂ ਕਰ ਸਕਦੀ। ਜਿਹੜੇ ਤੁਹਾਡੇ ਪੇਰੈਂਟਸ ਹੈ, ਉਹਨਾਂ ਦੇ ਦੁਆਰਾ ਦਿੱਤੀ ਹੋਈ ਸਿੱਖਿਆ ਜਿਹੜੀ ਆ, ਉਹ ਤੁਹਾਡੇ ਤੇ ਐਸਾ ਇੱਕ ਕਵਚ ਦਾ ਕੰਮ ਕਰਨਗੇ ਕਿ ਤੁਹਾਡੇ ਤੇ ਕੋਈ ਵੀ ਕਿਸੇ ਵੀ ਐਂਟੀ ਰੈਗਿੰਗ ਟੀਮ ਦਾ ਕੋਈ ਅਸਰ ਜਾਂ ਕਿਸੇ ਮੈਂਬਰ ਦਾ ਅਸਰ ਨਹੀਂ ਹੋ ਸਕਦਾ। ਲੇਕਿਨ ਜੇ ਤੁਹਾਨੂੰ ਲੱਗਦਾ ਕਿ ਫਿਰ ਵੀ ਗੱਲ ਵੱਧਦੀ ਪਈ ਆ, ਆਪਣੇ ਟੀਚਰ ਸਾਹਿਬਾਨ ਨਾਲ, ਪੇਰੈਂਟਸ ਤੋਂ ਬਾਅਦ ਜੇ ਤੁਹਾਡੀ ਗੱਲ ਨਹੀਂ ਰੁਕਦੀ ਪਈ ਤੇ ਉਹਦਾ ਨਾਲ ਹੀ 112 ਤੇ ਕਾਲ ਕਰ ਦਿਓ। ਜੇ ਨਹੀਂ ਤੇ ਹੋਰ ਐਸੀ ਇੱਕ ਹੈਲਪਲਾਈਨ, ਇੱਕ ਐਪ ਹੈਗੀ ਆ, ਉਹਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਉਹਦੇ ਉੱਤੇ ਜੇ ਕਾਲ ਕਰਦੇ, ਤੁਹਾਡੀ ਜਿਹੜੀ ਸ਼ਨਾਖਤ ਆ, ਪਹਿਚਾਣ ਆ, ਉਹ ਵੀ ਗੁਪਤ ਰੱਖੀ ਜਾ ਸਕਦੀ ਹੈ। ਉਹਦੇ ਖਿਲਾਫ ਅਗੇਂਸਟ ਕੋਈ ਕਾਰਵਾਈ ਹੋ ਸਕਦੀ ਆ। ਹੋ ਸਕਦਾ ਉਹ ਸਮਝਾਉਣ ਦੇ ਨਾਲ ਹੀ, ਕਈ ਲੋਕ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਕਿ ਇਹਨਾਂ ਕੁਝ ਕਰਨਾ ਨਹੀਂ, ਲੇਕਿਨ ਜੇ ਸਟਾਰਟਿੰਗ ਤੇ ਕੀਤਾ ਜਾਵੇ ਤੇ ਬਹੁਤ ਸਾਰੇ ਐਸੇ ਇੰਸੀਡੈਂਟ ਤੋਂ ਬਚਿਆ ਜਾ ਸਕਦਾ। ਅੱਜ ਕੱਲ੍ਹ ਜਿਹੜੀ ਜਾਗਰੂਕਤਾ ਲੋਕਾਂ ਵਿੱਚ ਆ ਗਈ ਹੈ, ਜਿਸ ਤਰ੍ਹਾਂ ਮੋਬਾਈਲ ਐਪਸ, ਉਹਦੇ ਨਾਲ ਅਸੀਂ ਬਹੁਤ ਜ਼ਿਆਦਾ ਚੁਕੰਨੇ ਹੋ ਗਏ ਹਾਂ। ਔਰ ਤੁਸੀਂ ਦੇਖਿਓ, ਮੋਬਾਈਲ ਜਿਹੜਾ ਵਾ, ਇਹ ਸਾਡੇ ਨੌਲੇਜ ਵਾਸਤੇ ਹੈਗਾ, ਇਹਦਾ ਮਿਸਯੂਜ਼ ਨਾ ਕਰੀਏ। ਇੱਕ ਸਾਡੇ ਕੋਲ ਵੀ ਗਲਤੀ ਹੁੰਦੀ ਹੈ। ਜਿੰਨੇ ਬੱਚੇ ਬੈਠੇ ਨੇ, ਉਹਨਾਂ ਸਾਰਿਆਂ ਦਾ ਕੋਈ ਨਾ ਕੋਈ ਇੰਸਟਾਗ੍ਰਾਮ ਪ੍ਰੋਫਾਈਲ ਦੇ ਉੱਤੇ ਆਪਣੀ ਫੋਟੋ ਲੱਗੀ ਹੋਏਗੀ, YouTube ਤੇ ਲੱਗੀ ਹੋਏਗੀ, ਫੇਸਬੁੱਕ ਤੇ ਲੱਗੀ ਹੋਏਗੀ, ਸਨੈਪਚੈਟ ਤੇ ਲੱਗੀ ਹੋਏਗੀ। ਤੁਸੀਂ ਇਹ ਦੇਖੋ, ਜਿਹੜੀ ਇਹ ਲੜਕੀਆਂ ਦਾ ਫੇਸ ਹੈ ਨਾ, ਇਹਨਾਂ ਨੂੰ ਮਿਸਯੂਜ਼ ਲੋਕ ਜ਼ਿਆਦਾ ਕਰਦੇ। ਉੱਪਰ ਫੇਸ ਬੱਚੇ ਦਾ, ਥੱਲੇ ਧੜ ਕਿਸੇ ਦਾ। ਤੇ ਉਹ ਬੱਚਾ ਜਿਹੜਾ ਉਹ ਆਪਣੇ ਪੇਰੈਂਟਸ ਨੂੰ ਦੱਸਣ ਦੀ ਬਜਾਏ ਕਿ ਮੈਂ ਦੱਸਿਆ, ਪਤਾ ਨਹੀਂ ਕੀ ਹੋ ਜਾਣਾ। ਲੇਕਿਨ ਜੇ ਤੁਸੀਂ ਆਪਣੇ ਪੇਰੈਂਟਸ ਨਾਲ ਗੱਲ ਕਰੋ, ਇੱਥੇ ਸਾਡੇ ਥਾਣਾ ਵੀ ਇੱਕ ਬਣ ਗਿਆ ਅੰਮ੍ਰਿਤਸਰ ਦੇ ਵਿੱਚ, ਸਾਈਬਰ ਥਾਣਾ, ਤੁਸੀਂ ਉੱਥੇ ਕੰਪਲੇਂਟ ਕਰ ਸਕਦੇ ਹੋ ਆਰਾਮ ਨਾਲ ਜਾ ਕੇ। ਜੇ ਤੁਸੀਂ ਕਿਸੇ ਨਾਲ ਨਹੀਂ ਗੱਲ ਕਰਨੀ, ਉੱਥੇ ਜਾ ਕੇ ਕੰਪਲੇਂਟ ਕਰ ਸਕਦੇ ਹੋ ਤੁਸੀਂ। ਉਹ ਕੰਪਲੇਂਟ ਜਿਹੜੀ ਆ, ਪਹਿਲਾਂ ਤੇ ਹੁੰਦਾ ਸੀਗਾ ਵੀ ਇਹ ਜਿਹੜੀ ਚੰਡੀਗੜ੍ਹ ਰਿਪੋਰਟ ਜਾਂਦੀ ਆ, ਚੰਡੀਗੜ੍ਹੋਂ ਉੱਥੇ ਜਾਂਦੀ ਆ ਤੇ ਚੰਡੀਗੜ੍ਹੋਂ ਅੱਗੇ ਭੇਜਦੇ। ਹੁਣ ਅੰਮ੍ਰਿਤਸਰ ਦੇ ਵਿੱਚ ਹੀ ਤੁਸੀਂ ਦੇਖਿਆ ਨਾ ਪਿੱਛੇ ਜਿਹੇ ਕਿੰਨੇ ਮੋਬਾਈਲ ਲੱਭ ਕੇ ਦਿੱਤੇ ਆ। ਹੁਣ ਇਹ ਅੰਮ੍ਰਿਤਸਰ ਦੇ ਵਿੱਚ ਸੌਫਟਵੇਅਰ ਆ ਗਿਆ, ਅਸੀਂ 1 ਜਾਂ 2 ਦਿਨ ਦੇ ਵਿੱਚ ਕਾਰਵਾਈ ਹੋ ਸਕਦੀ ਆ। ਆਹ ਦੇਖੋ, ਹੁਣ ਜਿੰਨੇ ਵੀ ਕ੍ਰਾਈਮ ਹੋਏ ਨੇ, ਚਾਹੇ ਉਹ ਕ੍ਰਾਈਮ ਕਰਕੇ ਨਿਕਲਣ ਦੀ ਕੋਸ਼ਿਸ਼ ਕੀਤੀ, 2 ਜਾਂ 3 ਦਿਨ ਬਾਅਦ ਬੰਦਾ ਪਕੜਿਆ ਗਿਆ, ਕਿਉਂਕਿ ਸਾਡੇ ਅੰਮ੍ਰਿਤਸਰ ਦੇ ਵਿੱਚ 1400 ਦੇ ਕਰੀਬ ਕੈਮਰਾ ਲੱਗ ਚੁੱਕਾ। ਇਹ ਕੈਮਰਾ ਤੁਹਾਨੂੰ ਵਾਚ ਕਰ ਰਿਹਾ। ਤੁਸੀਂ ਇਹ ਮਤ ਸੋਚੋ ਕਿ ਅੱਜ ਤੁਸੀਂ ਐਕਟਿਵਾ ਲੈ ਕੇ ਜਾ ਰਹੇ ਹੋ, ਤੁਸੀਂ ਮੋਟਰਸਾਈਕਲ ਲੈ ਕੇ ਜਾ ਰਹੇ ਹੋ ਤੇ ਚੌਕ ਵਿੱਚ ਕੋਈ ਨਹੀਂ ਖੜਾ ਹੈਗਾ। ਉਹ ਕੈਮਰੇ ਤੁਹਾਨੂੰ ਵਾਚ ਕਰ ਰਹੇ ਆ। ਤੁਹਾਡਾ ਪੜ੍ਹਨ ਦਾ ਸੁਪਨਾ, ਫੋਕਸ ਹੈ ਅਸੀਂ ਕੁਝ ਬਣਨਾ, ਡਾਕਟਰ ਬਣਨਾ, ਇੰਜੀਨੀਅਰ ਬਣਨਾ ਜਾਂ ਕੋਈ ਐਸੇ ਸਟੇਜ ਤੇ ਪਹੁੰਚਣਾ ਕਿ ਅਸੀਂ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਨਾ, ਆਪਣਾ ਨਾਮ ਰੋਸ਼ਨ ਕਰਨਾ। ਲੇਕਿਨ ਤੁਹਾਡਾ ਇੱਕ ਕੀਤਾ ਹੋਇਆ ਗੁਨਾਹ, ਜੈਸੇ ਰੈੱਡ ਲਾਈਟ ਕ੍ਰਾਸ ਕਰ ਦਿੱਤੀ, ਤੇ ਉਹ ਜਦੋਂ 2000 ਦੀ ਜਾਂ 2500 ਦੀ, 3000 ਦਾ ਮੈਸੇਜ ਘਰ ਆਏਗਾ, ਤੇ ਤੁਸੀਂ ਇਹ ਦੇਖਿਓ ਵੀ ਉਹਦਾ ਤੁਹਾਡਾ ਪੇਰੈਂਟਸ ਦਾ ਤੁਹਾਡੇ ਖਿਲਾਫ, ਤੁਹਾਡੇ ਪ੍ਰਤੀ ਰਿਐਕਟ ਕਿਸ ਤਰ੍ਹਾਂ ਦਾ ਹੋਏਗਾ। ਕੋਈ ਵੀ ਪੇਰੈਂਟਸ ਹੈ, ਉਹਨੇ ਬੱਚਿਆਂ ਵਾਸਤੇ ਸੇਵਿੰਗ ਕੀਤੀ ਹੋਏਗੀ। ਸੇਵਿੰਗ ਇਸ ਤਰ੍ਹਾਂ ਕੀਤੀ ਹੋਏਗੀ ਕਿ ਬੱਚਿਆਂ ਦਾ ਫਿਊਚਰ ਤੇ ਵਧੀਆ ਬਣਾਉਣਾ, ਬੱਚਿਆਂ ਦੀ ਪੜ੍ਹਾਈ ਵਾਸਤੇ, ਬੱਚਿਆਂ ਨੂੰ ਅੱਛਾ ਬਿਜ਼ਨਸ ਖੋਲ੍ਹ ਕੇ ਦੇਣਾ, ਬੱਚਿਆਂ ਦੀ ਅੱਛੇ ਕਾਲਜ ਵਿੱਚ ਐਡਮਿਸ਼ਨ ਕਰਾਉਣੀ ਹੈ, ਬੱਚਿਆਂ ਦੇ ਅੱਛੇ ਯੂਨੀਵਰਸਿਟੀ 'ਚ ਐਡਮਿਸ਼ਨ ਕਰਾਉਣੀ ਹੈ। ਲੇਕਿਨ ਕਿਸੇ ਪੇਰੈਂਟਸ ਨੇ ਜਾਂ ਤੁਸੀਂ ਇਹ ਨਹੀਂ ਸੋਚਿਆ ਹੋਏਗਾ ਕਿ ਸਾਡਾ ਚਲਾਨ ਹੋਏਗਾ ਜਾਂ ਸਾਡੇ ਬੱਚੇ ਨੇ ਲੱਤ ਤੁੜਵਾਉਣੀ ਹੈ ਤੇ ਅਸੀਂ ਐਸ ਹਸਪੀਟਲ ਨੂੰ 2 ਲੱਖ ਰੁਪਇਆ ਦੇਣਾ। ਕਦੀ ਵੀ ਇਹ ਛੋਟੇ ਛੋਟੇ ਚਾਂਸਸ ਹੈ, ਜੇ ਅਸੀਂ ਆਪਣੇ ਆਪ ਨੂੰ ਟਾਈਮ ਦੇ ਪਾਵਾਂਗੇ। ਟਾਈਮ ਕਿਸ ਤਰ੍ਹਾਂ ਦੇ ਪਾਵਾਂਗੇ? ਜੇ ਅਸੀਂ 5-10 ਮਿੰਟ ਪਹਿਲਾਂ ਉੱਠ ਪਈਏ, ਅਸੀਂ ਥੋੜ੍ਹੇ ਜਿਹਾ ਜਲਦੀ ਤਿਆਰ ਹੋ ਜਾਈਏ ਤੇ ਜਲਦੀ ਪਾਪਾ ਦੇ ਨਾਲ ਜਾ ਰਹੇ ਜਾਂ ਮੰਮਾ ਨਾਲ ਜਾ ਰਹੇ ਸਕੂਲ, ਕਾਲਜ, ਯੂਨੀਵਰਸਿਟੀ, ਤੇ ਸਾਡੇ ਕੋਲ ਟਾਈਮ ਹੋਏਗਾ ਤੇ ਅਸੀਂ ਕੋਈ ਪੁਰਾਣਾ ਸਾਡਾ ਰਿਲੇਟਿਵ ਹੈ, ਉਹ ਮਿਲ ਗਿਆ, ਅਸੀਂ ਨਾ 2 ਮਿੰਟ ਖੜ੍ਹੇ ਹੋ ਸਕਦੇ। ਕੋਈ ਰਸਤੇ ਵਿੱਚ ਐਕਸੀਡੈਂਟ ਹੋਇਆ, ਅਸੀਂ ਉੱਥੇ ਖੜ੍ਹੇ ਹੋ ਸਕਦੇ ਹਾਂ। ਕੋਈ ਰਸਤੇ ਵਿੱਚ ਬਰਸਾਤ ਆ ਗਈ ਆ, ਅਸੀਂ ਖੜ੍ਹੇ ਹੋ ਸਕਦੇ ਹਾਂ। ਲੇਕਿਨ ਜੇ ਤੁਹਾਡੇ ਕੋਲ ਟਾਈਮ ਨਾ ਹੋਇਆ, ਜੇ ਮੰਨ ਲਓ ਤੁਹਾਡਾ ਇੱਥੇ ਆਉਣ ਦਾ ਟਾਈਮ 20 ਮਿੰਟ ਹੈ, ਤੁਸੀਂ 15 ਮਿੰਟ ਪਹਿਲਾਂ ਚੱਲੇ, 5 ਮਿੰਟ ਤੁਹਾਡੇ ਕੋਲ ਪਹਿਲਾਂ ਸ਼ਾਰਟ ਹੈ, ਤੇ ਜੋ 5 ਮਿੰਟ ਕਵਰ ਕਰਨ ਦੀ ਬਜਾਏ ਆਪਾਂ ਓਵਰ ਸਪੀਡ ਚਲਾਵਾਂਗੇ, ਫਿਰ ਸਾਨੂੰ ਟ੍ਰੈਫਿਕ ਰੂਲਸ, ਸਿਗਨਲ ਕੋਈ ਨਹੀਂ ਦਿਖੇਗਾ, ਰਸਤੇ 'ਚ ਖੜਾ ਕੋਈ ਵੀ ਕਰਮਚਾਰੀ ਨਹੀਂ ਦਿਖੇਗਾ। ਫਿਰ ਅਸੀਂ ਜਦੋਂ ਟ੍ਰੈਫਿਕ ਰੂਲ ਫੋਲੋ ਨਹੀਂ ਕਰਾਂਗੇ, ਫਿਰ ਤੁਹਾਡਾ ਚਲਾਨ ਘਰ ਆਏਗਾ। ਉਹਦੇ ਨਾਲ ਤੁਸੀਂ ਦੇਖਿਓ ਤੁਹਾਡਾ ਮਾਈਂਡ ਫੋਕਸ ਜਿਹੜਾ ਵਾ, ਉਹ ਕਿਸ ਤਰ੍ਹਾਂ ਦਾ ਹੋਏਗਾ। 2-4 ਦਿਨ, 5 ਦਿਨ, ਜਿੰਨ ਚਿਰ ਉਹ ਫਾਈਨ ਭਰ ਨਹੀਂ ਲੈਂਦੇ, ਲੇਕਿਨ ਤੁਹਾਡੇ ਦਿਮਾਗ 'ਚ ਇਹੋ ਹੀ ਉਹ ਇੱਕ ਘੰਟੀ ਵੱਜਦੀ ਰਹੇਗੀ ਕਿ ਮੇਰੇ ਕੋਲ ਆਹ ਗਲਤੀ ਹੋਈ ਹੈ, ਮੇਰੇ ਪੇਰੈਂਟਸ ਨੇ ਮੇਰੇ ਵਾਸਤੇ 2000 ਰੁਪਇਆ ਭਰਿਆ।
ਜੇ ਇਹ ਤੋਂ ਬਚਣਾ ਤੇ ਆਪਣਾ ਟਾਈਮ ਥੋੜ੍ਹਾ ਵਧੀਆ ਕਰ ਲਓ, ਲਾਈਫ ਸਟਾਈਲ ਵਧੀਆ ਕਰ ਲਓ। ਪਿੱਛੇ ਜਿਹੇ ਇੱਕ ਸਰਵੇ ਹੋਇਆ ਜੇ, ਜਿਹੜੇ ਛੋਟੇ ਬੱਚੇ ਆ, ਉਹਨਾਂ ਦੇ ਜਿਹੜੇ ਆ ਸ਼ੋਲਡਰ ਆ, ਇਹਨਾਂ ਦੀ ਸ਼ੇਪ ਜਿਹੜੀ ਹੈ ਨਾ, ਉਹ ਚੇਂਜ ਹੋ ਰਹੀ ਹੈ। WHO ਦੁਆਰਾ ਜਿਹੜਾ ਰਿਸਰਚ ਕੀਤੀ ਗਈ, ਉਹ 'ਚ ਕੀ ਪਾਇਆ ਗਿਆ? ਸਾਡਾ ਲਾਈਫ ਸਟਾਈਲ ਜਿਹੜਾ ਵਾ, ਉਹ ਖਾਣ ਪੀਣ ਦਾ, ਬੈਠਣ ਦਾ, ਮੋਬਾਈਲ ਦੇਖਣ ਦਾ, ਉਹ ਇਸ ਤਰ੍ਹਾਂ ਦਾ ਹੋ ਗਿਆ ਕਿ ਸਾਡੀ ਮੰਮੀ ਸਾਡੇ ਲਾਗੇ ਖਾਣਾ ਰੱਖ ਜਾਂਦੀ ਆ, ਸਾਡੇ ਲਾਗੇ ਦੁੱਧ ਰੱਖ ਜਾਂਦੀ ਆ, ਸਾਡੇ ਲਾਗੇ ਚਾਹ ਰੱਖ ਜਾਂਦੀ ਆ। ਅਸੀਂ ਫੇਰ ਘੰਟੇ ਬਾਅਦ ਜਦੋਂ ਚੇਤਾ ਆਉਂਦਾ ਜਾਂ ਜਦੋਂ ਗੇਮ ਓਵਰ ਹੁੰਦੀ ਆ, "ਮੰਮੀ ਖਾਣਾ।" ਮੰਮੀ ਕਹਿੰਦੀ, "1.5 ਘੰਟਾ ਹੋਇਆ ਰੱਖੇ ਨੂੰ।" ਫੇਰ ਦੇਖਦੇ ਵੀ ਖਾਣਾ ਰੱਖਿਆ ਸੀਗਾ, ਠੰਡਾ ਹੋ ਗਿਆ। ਇਹ ਚੀਜ਼ਾਂ ਆਮ ਘਟਦੀਆਂ ਸਾਡੇ ਨਾਲ, ਲੇਕਿਨ ਅਸੀਂ ਧਿਆਨ ਨਹੀਂ ਦੇ ਪਾਉਂਦੇ। ਅੱਜ ਕੱਲ੍ਹ ਚਿਹਰੇ ਤੇ ਜਿਹੜਾ ਸਮਾਈਲ ਰਹਿ ਗਈ ਆ ਨਾ, ਉਹ ਫਾਰਮੈਲਿਟੀ ਹੈ। ਅਸੀਂ ਯੋਗਾ ਆਸ਼ਰਮ ਜਾਂਦੇ ਹਾਂ, ਪੈਸੇ ਦੇ ਕੇ ਉਹਨਾਂ ਕਹਿੰਦੇ, "ਸਾਨੂੰ ਹਸਾਓ।" ਘਰ ਅਸੀਂ ਹੱਸਦੇ ਨਹੀਂ। ਉੱਥੇ ਉਹ ਅੱਗੋਂ ਹਾ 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 ਕਰਦੇ ਆ ਤੇ ਆਪਾਂ ਪਿੱਛੇ ਪਿੱਛੇ ਹਾ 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 ਕਰਦੇ ਆ। ਲੇਕਿਨ ਜੇ ਤੁਸੀਂ ਹੱਸਣਾ ਚਾਹੁੰਦੇ ਹੋ, ਆਪਣੇ ਪੇਰੈਂਟਸ ਨੂੰ ਟਾਈਮ ਦਿਓ, ਆਪਣੇ ਪੇਰੈਂਟਸ ਨਾਲ ਹੱਸਣ ਖੇਡਣ ਦੀਆਂ ਗੱਲਾਂ ਕਰੋ, ਉਹਨਾਂ ਨਾਲ ਟਾਈਮ ਦੇ ਕੇ ਜੇ ਤੁਸੀਂ ਕੁਝ ਕਰ ਸਕਦੇ ਹੋ, ਉਹਨਾਂ ਨਾਲ ਖੁੱਲ੍ਹੀਆਂ ਗੱਲਾਂ ਕਰੋ, ਜਿਸ ਤਰ੍ਹਾਂ ਦੋਸਤ ਨਾਲ ਗੱਲਾਂ ਕਰਦੇ ਹੋ। ਜਿਹੜੇ ਪੇਰੈਂਟਸ ਹੈ, ਜਿਸ ਦਿਨ ਤੁਹਾਨੂੰ ਇਹ ਸਮਝ ਗਏ, ਤੁਸੀਂ ਉਹਨਾਂ ਨੂੰ ਸਮਝ ਗਏ, ਤੁਹਾਡੇ ਵਿੱਚ ਜਿਹੜਾ ਉਹ ਜਨਰੇਸ਼ਨ ਗੈਪ ਕਹਿੰਦੇ ਆ, ਅੱਜ ਕੱਲ੍ਹ ਇਹੀ ਕਹਿੰਦੇ ਨਾ ਜਨਰੇਸ਼ਨ ਗੈਪ ਹੈ, ਉਹ ਜਨਰੇਸ਼ਨ ਗੈਪ ਵੱਡੇ ਸੋਚਦੇ ਕਿ ਮੈਂ ਇਹਨਾਂ ਦੀ ਕਿਉਂ ਸੁਣਾਂ, ਮੈਂ ਇਹਨਾਂ ਦੀ ਕਿਉਂ ਕਵਾਂ, ਤੇ ਕਿਤੇ ਨਾ ਕਿਤੇ ਬੱਚੇ ਵੀ ਕਹਿੰਦੇ ਆ ਕਿ ਪਾਪਾ ਮੰਮਾ ਸਾਨੂੰ ਗੁੱਸੇ ਹੁੰਦੇ ਆ, ਲੇਕਿਨ ਜਦੋਂ ਸਾਨੂੰ ਕਹਿਣ ਦਾ ਟਾਈਮ ਹੁੰਦਾ, ਅਸੀਂ ਉਹ ਸੁਣਦੇ ਨਹੀਂ। ਜੇ ਉਹ ਕਹਿੰਦੇ ਆ, ਸਾਨੂੰ ਗੁੱਸਾ ਲੱਗਦਾ, ਤੇ ਜਦੋਂ ਸਾਨੂੰ ਕੋਈ ਰੋਕਣ ਦਾ, ਟੋਕਣ ਦਾ ਟਾਈਮ ਹੁੰਦਾ, ਉਦੋਂ ਉਹਨਾਂ ਦੀ ਫੋਟੋ ਜਿਹੜੀ ਆ ਉਹ ਕੰਧ ਤੇ ਟੰਗੀ ਹੁੰਦੀ। ਲੇਕਿਨ ਫਿਰ ਵੀ ਅਸੀਂ "miss you mom, miss you papa" ਕਰਦੇ ਆ, ਸਟੇਟਸ ਇਹੋ ਜਿਹੇ ਲਾਉਂਦੇ ਆ। ਜੇ ਪਹਿਲਾਂ ਹੀ ਆਪਣੇ ਆਪ ਨੂੰ ਸਮਝ ਜਾਈਏ ਤੇ ਮੇਰਾ ਖਿਆਲ ਆ ਕਿ ਬਹੁਤ ਸਾਰੀ ਖੁਸ਼ੀਆਂ ਅਸੀਂ ਲੈ ਸਕਦੇ ਹਾਂ, ਬਹੁਤ ਸਾਰਾ ਆਨੰਦ ਲੈ ਸਕਦੇ ਹਾਂ। ਮੇਰਾ ਅੱਜ ਤੋਂ 2020 ਤੋਂ ਪਹਿਲਾਂ ਮੈਂ ਸੋਚਦਾ ਸੀ ਕਿ ਕ੍ਰਾਈਮ ਵਾਲੇ ਨੂੰ ਫੜਨਾ, ਉਹਨੂੰ ਥਾਣੇ ਪਹੁੰਚਾਉਣਾ, ਉਹਨੂੰ ਜੇਲ੍ਹ 'ਚ ਭੇਜਣਾ। ਪਰ ਅੱਜ ਦੀ ਡੇਟ ਵਿੱਚ ਜੇ ਵੇਖਿਆ ਜਾਵੇ ਤੇ ਮੇਰਾ ਮਾਈਂਡ ਚੇਂਜ ਹੋ ਗਿਆ। ਨਹੀਂ, ਕ੍ਰਿਮੀਨਲ ਦਾ ਕਿਸੇ ਨੂੰ ਸਜ਼ਾ ਦਵਾ ਕੇ ਉਹਨੂੰ ਬੰਦ ਨਹੀਂ ਕੀਤਾ ਜਾ ਸਕਦਾ, ਉਹਦਾ ਕ੍ਰਾਈਮ ਘੱਟ ਨਹੀਂ ਕੀਤਾ ਜਾ ਸਕਦਾ, ਜਿਹੜਾ ਕ੍ਰਾਈਮ ਦਾ ਗ੍ਰਾਫ ਉਹ ਘੱਟ ਨਹੀਂ ਕੀਤਾ ਜਾ ਸਕਦਾ। ਜੇ ਮੈਂ ਪਿੱਛੇ ਜਿਹੇ 2008 ਦੀ ਗੱਲ ਹੈ, ਇੱਕ ਐਸਾ ਬੰਦਾ ਸੀ ਜਿਹਨੇ ਚੋਰੀ ਕੀਤੀ।
ਚੋਰੀ ਕੀਤੀ ਤੇ ਮੈਂ ਆਪਣੇ SHO ਸਾਹਿਬ ਨੂੰ ਕਿਹਾ ਵੀ ਸਰ, ਮੈਂ ਇਹਦਾ ਘਰ ਵੇਖਣਾ ਚਾਹੁੰਦਾ। ਮੈਂ ਉਹਦੇ ਘਰ ਗਿਆ। ਉਹਦੀ ਜਿਹੜੀ ਮਿਸਿਜ਼ ਸੀਗੀ, ਉਹ ਗਰਮੀ ਮਈ ਜੂਨ ਦੇ ਦਿਨ ਸੀਗੀ ਤੇ ਬੱਚਾ ਛੋਟਾ ਸੀਗਾ 5-4 ਦਿਨ ਦਾ। ਉਹ ਬੱਚੇ ਨੂੰ ਪੱਖੀ ਝੱਲਦੀ ਪਈ ਸੀ। ਬਾਹਰਲਾ ਗੇਟ ਨਹੀਂ ਸੀ ਹੈਗਾ। ਉਹਨਾਂ ਨੇ ਕੋਈ ਜਿਸ ਤਰ੍ਹਾਂ ਬੋਰੀ ਟਾਈਪ ਟਾਟ ਹੁੰਦਾ ਨਾ, ਉਹ ਟੰਗਿਆ ਹੋਇਆ ਸੀ। ਜਦੋਂ ਮੈਂ ਉਹ ਭੈਣ ਨੂੰ ਪੁੱਛਿਆ ਵੀ ਭੈਣਾ, ਘਰ ਵਾਲਾ ਕਿੱਥੇ? ਕਹਿੰਦੀ ਇੱਥੇ ਮਰਿਆ ਖਪਿਆ ਹੋਣਾ। ਉਹ ਨਸ਼ਾ ਕਰਦਾ ਸੀਗਾ, ਚੋਰੀਆਂ ਕਰਦਾ ਸੀਗਾ। ਤੇ ਮੈਂ ਕਿਹਾ ਵੀ ਪੱਖਾ ਨਹੀਂ ਹੈਗਾ? ਕਹਿੰਦੀ ਵੇਚ ਕੇ ਖਾ ਗਿਆ। ਉਹ ਬੰਦੇ ਦੇ ਉੱਤੇ ਦੋ ਤਿੰਨ ਕੇਸ ਪਹਿਲਾਂ ਵੀ ਹੈਗੇ ਸੀ। ਤੇ ਮੈਂ ਇਹੋ ਹੀ SHO ਸਾਹਿਬ ਨੂੰ ਕਿਹਾ ਵੀ ਸਰ, ਜੇ ਇਹਨੂੰ ਆਪਾਂ ਜੇਲ੍ਹ ਭੇਜ ਦਿੱਤਾ, ਪਿੱਛੇ ਪਰਿਵਾਰ ਰੁਲ ਜਾਣਾ, ਜੇ ਉਹ ਬੱਚੀ ਆ, ਉਹਦੀ ਪਰਵਰਿਸ਼ ਕਰਨ ਵਾਲਾ ਕੋਈ ਨਹੀਂ ਬਚਣਾ, ਉਹਨੂੰ ਪੈਸਾ, ਰੋਟੀ ਖਵਾਉਣ ਵਾਲਾ ਕੋਈ ਨਹੀਂ ਹੋਏਗਾ। ਮੈਂ ਥੋੜ੍ਹੀ ਜਿਹੀ ਰਿਸਕ ਲੈ ਕੇ ਉਸ ਬੰਦੇ ਨੂੰ ਉਹਦਾ ਮੈਂ ਦਾਖਲ ਕਰਵਾ ਦਿੱਤਾ ਸੈਂਟਰ ਵਿੱਚ, ਨਸ਼ਾ ਛਡਵਾਇਆ। ਜਿੰਨੇ ਦਿਨ ਨਸ਼ਾ, ਉਹ ਲਗਭਗ 20-22 ਦਿਨ ਰਿਹਾ, ਨਸ਼ਾ ਛੱਡਣ ਦੀ ਉਹਦੀ ਵੀ ਹੈਗੀ ਸੀ ਕਿ ਵੀ ਮੈਂ ਛੱਡਣਾ। ਉਹਨੇ ਜੋ 20-22 ਦਿਨ ਰਿਹਾ, 20-22 ਦਿਨ ਮੈਂ ਉਹਦੇ ਘਰ ਰਾਸ਼ਨ ਦੇ ਆਇਆ। 20-22 ਦਿਨਾਂ ਤੋਂ ਬਾਅਦ 'ਚ ਉਹ ਕਹਿੰਦਾ, "ਭਾਜੀ, ਮੈਨੂੰ ਕਿਸੇ ਕੰਮ ਤੇ ਲਵਾ ਦਿਓ।" ਮੈਂ ਉਹਨੂੰ ਕੰਮ ਤੇ ਲਵਾ ਦਿੱਤਾ। ਅੱਜ ਉਹਦੇ ਬੱਚੇ ਕਿੱਡੇ ਕਿੱਡੇ ਵੱਡੇ ਹੋ ਗਏ ਨੇ। ਤੇ ਅੱਜ ਜਦੋਂ ਮੈਨੂੰ ਗੋਡੀਂ ਹੱਥ ਲਾਉਂਦਾ ਨਾ, ਮੇਰੀਆਂ ਅੱਖਾਂ 'ਚ ਵੀ ਹੰਝੂ ਆਉਂਦੇ ਆ ਕਿ ਪਰਮਾਤਮਾ, ਮੈਂ ਨਹੀਂ, ਉਹ ਇਹ ਬੰਦਾ ਮੇਰਾ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਬਣਿਆ ਕਿ ਇਹਨੇ ਕ੍ਰਾਈਮ ਕਰਨਾ ਛੱਡ ਦਿੱਤਾ, ਨਸ਼ਾ ਕਰਨਾ ਛੱਡ ਦਿੱਤਾ। ਜੇ ਇਹ ਬੰਦਾ ਇਨਸਾਨ ਬਣ ਸਕਦਾ ਤੇ ਸਾਡੀ ਉਹ ਸਮਝਾਉਣ ਦੀ ਸਮਰੱਥਾ, ਸਾਡਾ ਜਿਹੜਾ ਉਹ ਉਹਨੂੰ ਤਰੀਕਾ ਸੀ ਸਮਝਾਉਣ ਦਾ, ਕਿਤੇ ਨਾ ਕਿਤੇ ਉਹ ਅਸੀਂ ਉਹ 'ਚ ਘਾਟ ਮਹਿਸੂਸ ਕੀਤੀ ਆ ਕਿ ਅਸੀਂ ਉਹ ਸਮਝਾ ਨਹੀਂ ਪਾ ਰਹੇ, ਅਸੀਂ ਕਿਸੇ ਨੂੰ ਉਹ ਚੀਜ਼ ਸਿਖਾ ਨਹੀਂ ਪਾ ਰਹੇ, ਜਿਹਦੇ ਨਾਲ ਲੋਕਾਂ ਨੂੰ ਸਿਖਾਉਣ ਦੀ ਗੱਲ ਹੁੰਦੀ ਆ। ਅੱਜ ਕੱਲ੍ਹ ਜਿੰਨੇ ਵੀ ਡਰੱਗ ਐਡਿਕਟਡ ਹੈਗੇ ਨੇ, ਉਹਨਾਂ ਨੂੰ ਅਸੀਂ ਨਸ਼ਾ ਛੁਡਵਾਉਣ ਵਾਸਤੇ ਤੇ ਕੈਂਪ ਲਗਾ ਰਹੇ ਹਾਂ, ਲੇਕਿਨ ਉਹਨਾਂ ਨੂੰ ਜਦੋਂ ਬਾਹਰ ਆਉਂਦੇ, ਉਹਨਾਂ ਨੂੰ ਫੇਰ ਉਹੀ ਸੁਸਾਇਟੀ ਮਿਲਦੀ। ਜੇ ਸੁਸਾਇਟੀ ਮਿਲਦੀ ਆ ਤੇ ਉਹ ਬੰਦੇ ਜਿਹੜੇ ਆ, ਉਹ ਸੋਚਦੇ ਆ ਕਿ ਅਸੀਂ ਯਾਰ ਪਹਿਲਾਂ ਵੀ ਕਰਦੇ ਸੀ, ਫੇਰ ਕਰ ਲਈਏ। ਉਹ ਫੇਰ ਉਸੇ ਸੁਸਾਇਟੀ ਚਲ ਜਾਂਦੇ, ਫੇਰ ਨਸ਼ਾ ਕਰਦੇ ਆ। ਤੇ ਬਾਰ-ਬਾਰ ਸਿਸਟਮ ਜਿਹੜਾ ਨਸ਼ਾ ਛੁਡਵਾਉਣ ਵਾਲਾ, ਫੇਰ ਸ਼ੁਰੂ ਕਰਨ ਵਾਲਾ, ਉਹਦੇ ਨਾਲ ਕਿਤੇ ਨਾ ਕਿਤੇ ਲੱਗਦਾ ਹੈ ਕਿ ਅਸੀਂ ਜੋ ਰੋਲ ਪਲੇ ਕਰਨਾ ਸੀ, ਉਹ ਕਰ ਨਹੀਂ ਪਾ ਰਹੇ। ਜਿੰਨਾ ਸਾਡਾ ਸਮਾਜ ਆ, ਜੇ ਉਸ ਬੰਦੇ ਨੂੰ ਕਿਤੇ ਦੁਕਾਨ ਤੇ ਭੇਜਿਆ ਜਾਵੇ ਤੇ ਕਹਿਣਾ, "ਛੱਡੋ ਪਰਾਂ, ਨਸ਼ੇੜੀ ਹੈਗਾ, ਤੁਸੀਂ ਇਹਨੂੰ 100 ਰੁਪਇਆ ਦਿੱਤਾ, ਇਹਨੇ ਖਾ ਜਾਣਾ, ਇਹਨੇ ਨਸ਼ਾ ਕਰ ਲੈਣਾ।" ਅਸੀਂ ਸਮਾਜ ਵਿੱਚੋਂ ਨਸ਼ੇ ਨੂੰ ਖਤਮ ਕਰਨਾ, ਨਸ਼ੇ ਦੀ ਬਿਮਾਰੀ ਨੂੰ ਖਤਮ ਕਰਨਾ। ਜਿਹੜਾ ਬਿਮਾਰ ਆ, ਉਹਦੀ ਬਿਮਾਰੀ ਵੱਲ ਵੇਖੋ, ਉਹਦਾ ਕਸੂਰ ਨਾ ਦੇਖੋ।
ਉਹਨੂੰ ਬਿਮਾਰੀ ਕੀ ਆ, ਉਹਦੀ ਰੋਕਥਾਮ ਵਾਸਤੇ ਜਿਹੜੇ ਉਪਰਾਲੇ ਕਰਨੇ ਚਾਹੀਦੇ, ਸਾਨੂੰ ਉਹ ਕਰਨੇ ਚਾਹੀਦੇ ਆ। ਜੇ ਅਸੀਂ ਉਹ ਕਰ ਪਾਵਾਂਗੇ ਤੇ ਅਸੀਂ ਇੱਕ ਚੰਗਾ ਸਮਾਜ ਸਿਰਜ ਸਕਦੇ ਹਾਂ, ਚੰਗਾ ਵਾਤਾਵਰਨ ਬਣਾ ਸਕਦੇ ਹਾਂ, ਚੰਗੀ ਸਿਹਤ ਦੇ ਸਕਦੇ ਹਾਂ। ਅਸੀਂ 11,000 ਦੇ ਕਰੀਬ ਲੋਕਾਂ ਨੂੰ, ਬੱਚਿਆਂ ਦੇ ਜਿਹੜੇ ਕੋਈ ਪੇਰੈਂਟਸ ਸੀਗੇ, ਉਹਨਾਂ ਦੇ ਅੱਖਾਂ ਦੇ ਆਪਰੇਟ ਕਰਾਏ ਆ ਔਰ 95 ਲੋਕ ਸੀ, ਬੱਚੀਆਂ ਸੀਗੇ ਜਿਹੜੇ ਨੀਡੀ ਸੀ, ਜਿਨ੍ਹਾਂ ਦੇ ਆਨੰਦ ਕਾਰਜ ਕਰਵਾਏ ਆ। ਔਰ ਜੇ ਦੇਖਿਆ ਜਾਵੇ ਤੇ 40 ਬੰਦੇ ਉਹ ਸੀਗੇ ਜਿਹੜੇ ਡਰੱਗ ਐਡਿਕਟਡ ਸੀ, ਜਿਨ੍ਹਾਂ ਨੂੰ ਅਸੀਂ ਕੰਮਕਾਰ ਖੋਲ੍ਹ ਕੇ ਦਿੱਤਾ। 150 ਬੰਦੇ ਦਾ ਇਲਾਜ ਕਰਾਇਆ, ਜਿਹਦੇ ਵਿੱਚੋਂ 40 ਠੀਕ ਹੋ ਗਏ। ਉਹ ਐਸਾ ਕੰਮ ਕਰ ਰਹੇ, ਉਹਨਾਂ ਲਾਗੇ ਤੁਸੀਂ ਜਿੰਨਾ ਮਰਜ਼ੀ ਨਸ਼ਾ ਰੱਖ ਲਓ, ਉਹ ਦੁਬਾਰਾ ਨਹੀਂ ਉੱਥੇ ਆਉਂਦਾ। ਮੈਂ ਤੁਹਾਡੇ ਬੱਚਿਆਂ ਵਿੱਚੋਂ ਕਿੰਨੇ ਬੱਚੇ ਮੈਨੂੰ ਜਾਣਦੇ ਆ? ਮੈਨੂੰ ਕਿਸੇ ਨੇ YouTube ਤੇ ਜਾਂ ਫਿਰ Instagram ਤੇ ਦੇਖਿਆ ਹੋਵੇ? ਦੇਖਿਆ ਕਿਸੇ ਨੇ? ਨਹੀਂ ਦੇਖਿਆ। ਸ਼ਾਇਦ ਬੱਚੇ ਤੁਸੀਂ ਸਕੂਲ ਵਿੱਚ ਪੜ੍ਹਦੇ ਹੋ, ਤੁਹਾਡੀ ਸਿੱਖਿਆ ਚੰਗੀ, ਤੁਸੀਂ ਤਾਂ ਨਹੀਂ ਉਹ ਮੀਡੀਆ ਜਿਹੜਾ ਇਸਤੇਮਾਲ ਕਰਦੇ। ਲੇਕਿਨ ਮੇਰਾ ਲੋਕਾਂ ਨੂੰ, ਬੱਚਿਆਂ ਨੂੰ ਸਮਝਾਉਣ ਦਾ ਤਰੀਕਾ ਇਹੀ ਹੁੰਦਾ, ਜੇ ਬੱਚੇ ਕੋਈ ਜਾ ਰਹੇ ਆ ਜਾਂ ਆ ਰਹੇ ਆ, ਜੇ ਉਹ ਤਿੰਨ ਜਣੇ ਬੈਠੇ ਤੇ ਮੈਂ ਉਹਨਾਂ ਦੇ ਪੇਰੈਂਟਸ ਨਾਲ ਗੱਲ ਕਰਦਾ। ਉਹਨਾਂ ਨੂੰ ਕਹਿੰਦਾ, ਬੇਟਾ, ਤਿੰਨ ਜਣੇ ਨਹੀਂ ਬੈਠਣੇ। ਇੱਕ ਸਿਸਟਮ ਹੁੰਦਾ ਕਿਸੇ ਨੂੰ ਸਮਝਾਉਣ ਦਾ। ਕਿਸੇ ਨੂੰ ਮੈਂ ਗੁਲਾਬ ਦਾ ਫੁੱਲ ਦਿੰਦਾ, ਕਿਸੇ ਨੂੰ ਮੈਂ ਬਦਾਮ ਦੀਆਂ ਗਿਰੀਆਂ ਦਿੰਦਾ ਤੇ ਕਿਸੇ ਨੂੰ ਮੈਂ ਹੈਲਮਟ ਦਿੰਦਾ। ਮੈਂ ਬਹੁਤ ਸਾਰੇ ਹੈਲਮਟ ਵੰਡੇ ਆ ਔਰ ਮੈਨੂੰ ਐਕਾ ਰੋਡ ਸੇਫਟੀ ਪ੍ਰੋਗਰਾਮ ਦੇ ਵਿੱਚ ਪੰਜਾਬ ਤੋਂ ਆਪਾਂ ਫਸਟ ਆਏ ਆ। ਫਸਟ ਤਾਂ ਆਏ ਆ ਕਿ ਸਾਡੇ ਨਾਲ ਲੋਕ ਜਿਹੜੇ ਜਿਸ ਤਰ੍ਹਾਂ ਦੇ ਇਹ ਸੰਸਥਾਵਾਂ ਬੈਠੀਆਂ ਨੇ, ਇਹ ਸਾਡੇ ਨਾਲ ਬੜਾ ਇਹ ਸਪੋਰਟ ਕਰਦੀਆਂ। ਉਹ ਸਪੋਰਟ ਦੇ ਸਦਕਾ ਜਦੋਂ ਸਾਨੂੰ ਕੋਈ ਗਾਈਡਲਾਈਨ ਚੰਗੀ ਮਿਲਦੀ ਆ, ਅਸੀਂ ਲੋਕਾਂ ਨਾਲ ਸ਼ੇਅਰ ਕਰਦੇ ਆ ਤੇ ਜਿਹੜਾ ਆਪਣਾ ਤੇ ਪੇਰੈਂਟਸ ਦਾ ਜਿਹੜਾ ਗੈਪ ਬਣਿਆ ਹੋਇਆ, ਉਹਨੂੰ ਤੁਸੀਂ ਘੱਟ ਕਰਨ ਦੀ ਕੋਸ਼ਿਸ਼ ਕਰੋ। ਮਾਂ ਪਿਓ ਨਾਲ, ਮਾਂ ਜਾਂ ਪਿਓ ਇੱਕ ਜਣਾ ਦੋਸਤ ਬਣ ਜੇ ਤੇ ਤੁਸੀਂ ਕਿਸੇ ਵੀ ਰੈਗਿੰਗ ਦਾ ਸ਼ਿਕਾਰ ਨਹੀਂ ਹੋ ਸਕਦੇ। ਰੈਗਿੰਗ ਤੇ ਹੁੰਦੀਆਂ ਰਹਿਣੀਆਂ, ਚਾਹੇ ਛੋਟੇ ਤੋਂ ਲੈ ਕੇ ਵੱਡੇ ਤੱਕ, ਲੇਕਿਨ ਤੁਸੀਂ ਕਿਵੇਂ ਬਚਣਾ, ਇਹ ਤੁਹਾਡੇ ਕੋਲ ਸੁਰੱਖਿਆ ਕਵਚ ਚਾਹੀਦਾ। ਜੇ ਤੁਹਾਡੇ ਕੋਲ ਸੁਰੱਖਿਆ ਕਵਚ ਹੋਏਗਾ ਤੇ ਤੁਸੀਂ ਕਿਸੇ ਵੀ ਰੈਗਿੰਗ ਤੋਂ ਬਚ ਸਕਦੇ ਹੋ। Thank you, ਬਹੁਤ ਬਹੁਤ ਧੰਨਵਾਦ।